ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਫੇਰ ਮੋਗੇ ਮੰਡੀ ਤੇ ਆਏ ਹੋਏ ਆ, ਜਿੱਥੇ ਮੰਨ ਲਾ ਵੀ ਆਪਾਂ ਨੂੰ ਮੋਟਰਸਾਈਕਲ ਮਿਲਣੇ ਆ ਸੋਨੂ ਆਟੋ ਡੀਲ। ਵੀਰੇ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਹੈ ਜੀ?
ਆਟੋ ਡੀਲ। ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ।
ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਆ ਮੋਟਰਸਾਈਕਲ ਵੀ ਆਪਣੇ ਕੋਲੇ ਮੋਟਰਸਾਈਕਲ ਹੀਰੋ ਸਪਲੈਂਡਰ, ਪਲਟੀਨੇ ਇਦਾਂ ਦੇ ਮੰਨ ਲਾ ਡੀਲਕਸ, ਇਹ ਸਾਰੇ ਮਿਲ ਜਾਣਗੇ।
ਹਾਂਜੀ, ਡੀਲਕਸ ਸਾਰੇ ਮਿਲਣਗੇ।
ਤੇ ਕੀ ਕੀ ਰੇਟ ਰਹਿਣ ਵਾਲਾ, ਕਿੰਨੇ ਦਾ ਮਿਲਣਾ, ਡਿਸਕਾਊਂਟ ਕਿੰਨਾ ਹੈਗਾ, ਉਹ ਉਹਦੇ ਮੰਨ ਲਾ ਦੀ ਕਾਪੀ ਓਰੀਜਨਲ ਆ ਜਾਂ ਉਹ ਤੇ ਲੋਨ ਹੈਗਾ ਜਾਂ ਨਹੀਂ ਹੈਗਾ, ਇਹਦੇ ਬਾਰੇ ਸਾਰੀ ਜਾਣਕਾਰੀ ਹੈ ਜਿਹੜੀ ਆਹ ਮੋਟਰਸਾਈਕਲ ਆ ਜਿਹੜੇ ਉਹ ਧੁਰ ਤੱਕ ਖੜੇ ਆ, ਸਾਰੀ ਤੁਹਾਨੂੰ ਲੈ ਕੇ ਦੇਵਾਂਗੇ।
ਹਾਂਜੀ, ਬਿਲਕੁਲ ਬਿਲਕੁਲ।
ਤੇ ਬਾਈ ਕੋਲੋਂ ਲਾਜ਼ਮੀ ਤੁਸੀਂ ਆਓ। ਵੀਰੇ ਕੀ ਡਿਮਾਂਡ ਆਪਣੀ ਇਹਦੀ ਆਹ ਮੋਟਰਸਾਈਕਲ ਦੀ?
ਇਹ ਵੀਰੇ ਹੈਗਾ ਜੀ, ਕਿੰਨਾ ਮਾਡਲ ਹੈ ਆਪਣਾ?
ਕਿਹੜਾ ਮਾਡਲ ਆ?
ਗਿਆਰਾਂ ਮਾਡਲ ਹੈ ਜੀ ਇਹ।
ਗਿਆਰਾਂ ਮਾਡਲ ਆ। ਤੇ ਕੀ ਡਿਮਾਂਡ ਆ ਵੀਰੇ ਇਹਦੀ?
ਇਹਦਾ ਬੱਤੀ ਹਜ਼ਾਰ ਰੁਪਈਆ ਜੀ।
ਬੱਤੀ ਹਜ਼ਾਰ ਰੁਪਈਆ ਜਮਾ ਜਾਇਜ਼ ਆ।
ਹਾਂਜੀ, ਬਿਲਕੁਲ ਜਾਇਜ਼ ਹੈ ਜੀ।
ਇਹ ਓਰੀਜਨਲ ਆ ਸਾਰਾ?
ਹਾਂਜੀ, ਰੀਜਨਲ ਹੈ ਜੀ।
ਠੀਕ ਹੈ ਠੀਕ ਹੈ ਠੀਕ ਹੈ ਠੀਕ
ਇੰਜਨ ਉਂਜਨ ਵਧੀਆ, ਰੀਜਨਲ ਆ, ਕੋਈ ਪਾਲਸ਼ ਨਹੀਂ ਵੱਜੀ, ਕੋਈ ਕੁਛ ਨਹੀਂ, ਜੈਨੂਅਨ ਗੱਡੀ ਆ।
ਜੀ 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 ਜੈਨੂਅਨ ਗੱਡੀ। ਇਕਿਆਨਵੇਂ ਨਾ ਵੀਰੇ, ਪਹਿਲੇ ਨਾ ਪਹਿਲੇ ਨਾ।
ਇਹ ਪਹਿਲੇ ਨਾਂ ਜੀ, ਫਸਟ ਓਨਰ, ਨਾਲ ਅੱਠ ਮਾਡਲ ਆ ਜੀ।
ਤੇ ਵੀਰੇ ਆਹ ਇਹ ਅੱਠ ਮਾਡਲ ਆ, ਇਹਦਾ ਇਹਦੀ ਡਿਮਾਂਡ ਇਹਦੀ ਸਤਾਈ ਹਜ਼ਾਰ ਰੁਪਈਆ।
ਇਹਦਾ ਸਤਾਈ ਹਜ਼ਾਰ ਰੁਪਈਆ ਜੀ। ਹਾਂਜੀ, ਇਹ ਆਪਣੇ ਲੋਕਲ ਸ਼ਹਿਰ 'ਚ ਆ ਜਾਂਦਾ, ਜਿਵੇਂ ਬਾਘਾ ਪੁਰਾਣਾ ਹੋ ਗਿਆ, ਮੋਗੇ 'ਚ ਹੀ ਆ ਗਿਆ, ਉਹ ਚੀਜ਼ ਹੋ ਗਈ।
ਜੀ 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 ਇਹਦੀ ਇਹਦਾ ਵੀਰੇ ਇਹਦਾ ਸਤਾਈ ਹਜ਼ਾਰ।
ਇਹ ਬਾਰਾਂ, ਇਹਦਾ ਸਤਾਈ ਹਜ਼ਾਰ ਰੁਪਈਆ ਜੀ।
ਆਹ ਵੀਰੇ
ਇਹ ਬਾਰਾਂ ਮਾਡਲ ਆ ਜੀ ਸਪਲੈਂਡਰ, ਇਹ ਸੈਲਫ ਵਾਲੇ ਆ ਜਾਂਦੇ ਜੀ।
ਬਾਰਾਂ ਮਾਡਲ, ਇਹ ਮਤਲਬ ਸੈਲਫ ਸਟਾਰਟ ਆ।
ਹਾਂਜੀ, ਬਾਰਾਂ ਮਾਡਲ, ਇਹ ਸੈਲਫ ਸਟਾਰਟ ਆ। ਇਹਦਾ ਇਹਦਾ ਛੱਤੀ ਹਜ਼ਾਰ ਰੁਪਈਆ ਜੀ।
ਇਹਦੀ ਵੀਰੇ ਛੱਤੀ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਮੌਕੇ ਤੇ ਹੋ ਜਾਊਗਾ ਜੀ ਮਾੜਾ ਮੋਟਾ, ਕੋਈ ਚੱਕਰ ਨਹੀਂ, ਐਡਾ ਕੋਈ ਇਸ਼ੂ ਨਹੀਂ।
ਤੇ ਕੋਈ ਡਿਸਕਾਊਂਟ ਮਤਲਬ ਮੌਕੇ ਤੇ ਹੋ ਹੋ ਜਾਊਗਾ।
ਹਾਂਜੀ,
ਤੇ ਵੀਰੇ ਅੱਗੇ ਆਹ
ਇਹ ਸੋਲਾਂ ਮਾਡਲ ਹੈ, ਡੀਲਕਸ ਆ, ਐਚ ਐਫ ਡੀਲਕਸ ਆ, ਸੈਲਫ ਸਟਾਰਟ ਆ ਇਹ ਵੀ।
ਇਹ ਵੀ ਸੈਲਫ ਸਟਾਰਟ ਆ।
ਵਧੀਆ ਜੈਨੂਅਨ ਗੱਡੀ, ਸਰਕਾਰੀ ਪਲੇਟਾਂ ਲੱਗੀਆਂ ਜਿਵੇਂ ਆਪਾਂ ਕਹਿ ਦਿੰਦੇ ਆਪਾਂ।
ਜੀ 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 ਇਹ ਇਹ ਵੀ ਸਰਕਾਰੀ ਪਲੇਟਾਂ ਜਿਹੜੀਆਂ ਲੱਗੀਆਂ, ਉਹਨਾਂ ਦਾ ਰੇਟ 'ਚ ਕੋਈ ਪੈਂਦਾ ਕੋਈ ਫਰਕ?
ਹਾਂਜੀ, ਨਹੀਂ, ਰੇਟ 'ਚ ਕੋਈ ਫਰਕ ਨਹੀਂ, ਉਹ ਇੱਕ ਪਲੱਸ ਪੁਆਇੰਟ ਹੋ ਜਾਂਦਾ, ਕੁਆਲਿਟੀ ਹੋ ਜਾਂਦੀ ਨਾ।
ਜੀ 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 ਤੇ ਅੱਗੇ ਵੀਰੇ ਆਹ
ਇਹ ਵੀਰੇ ਛੇ ਮਾਡਲ ਹੈ ਜੀ।
ਇਹ ਮਤਲਬ ਜਿਹੜਾ
ਇਹ ਪੈਸ਼ਨ ਹੈ, ਇਹ ਵੀ ਰੀਜਨਲ ਕੰਡੀਸ਼ਨ 'ਚ।
ਜਿਹੜਾ ਮਤਲਬ ਪਹਿਲਾਂ ਵਾਲਾ ਇਹ ਪੈਸ਼ਨ।
ਹਾਂਜੀ, ਪੈਸ਼ਨ ਪਲੱਸ।
ਠੀਕ ਹੈ ਠੀਕ ਹੈ ਠੀਕ ਹੈ। ਇਹਦੀ ਵੀਰੇ ਕੀ ਡਿਮਾਂਡ ਆ?
ਇਹਦਾ ਵੀਰੇ ਅਠਾਰਾਂ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਕੋਈ ਹਜ਼ਾਰ ਪੰਜ ਸੌ ਹੋ ਜਾਊਗਾ।
ਅਠਾਰਾਂ ਹਜ਼ਾਰ ਰੁਪਏ ਮੌਕੇ ਤੇ ਹੋ ਜਾਊਗਾ
ਬਾਕੀ ਜਾਇਜ਼ ਰੇਟ ਹੀ ਹੁੰਦਾ ਆਪਣਾ, ਕੋਈ ਬਾਹਲਾ ਨਹੀਂ ਬਾਹਲੇ ਮਾਰ।
ਜੀ। ਵੀਰੇ ਜਿੰਨੀਆਂ ਆਪਣੇ ਕੋਲੇ ਗੱਡੀਆਂ ਖੜੀਆਂ ਆਈਆਂ, ਸਾਰਿਆਂ ਦਾ ਆਪਣੇ ਕੋਲੇ ਗਾਰੰਟੀ ਜਾਂ ਕਾਗਜ਼ ਪੱਤਰ ਲੰਗੋਂ
ਵੀਰੇ ਕੋਈ ਚੋਰੀ ਦੀ ਹੋਵੇ, ਕੁਛ ਹੋਵੇ, ਸਾਡੀ ਜ਼ਿੰਮੇਵਾਰੀ। ਕੋਈ ਕ੍ਰਾਈਮ ਹੋਇਆ ਹੋਵੇ ਅੱਜ ਤੋਂ ਪਹਿਲਾਂ, ਜਿੱਦਾਂ ਤੁਸੀਂ ਚੀਜ਼ ਲੈਂਦੇ ਉਹਦੇ ਅਸੀਂ ਜ਼ਿੰਮੇਦਾਰ ਹਾਂ ਜੀ।
ਜੀ, ਮਤਲਬ ਉਹਦੇ ਤੁਸੀਂ ਜ਼ਿੰਮੇਵਾਰ ਹੋ।
ਉਹ ਤੁਸੀਂ ਤੁਹਾਨੂੰ ਕੋਈ ਛੇ ਮਹੀਨੇ 'ਚ ਵੀ ਦਿੱਕਤ ਆਉਂਦੀ ਹੈ ਇਸ ਚੀਜ਼ ਤੋਂ ਪਹਿਲਾਂ ਦੀ, ਉਹ ਅਸੀਂ ਜ਼ਿੰਮੇਦਾਰ ਹਾਂ।
ਤੇ ਆਪਾਂ ਨੂੰ ਮਿਲ ਕਿੱਥੇ ਸਕਦਾ ਅਗਲਾ
ਅੰਮ੍ਰਿਤਸਰ ਰੋਡ ਤੇ ਵੀਰੇ, ਅੰਮ੍ਰਿਤਸਰ ਰੋਡ ਤੇ ਦੁਕਾਨ ਆ ਆਪਣੀ, ਸਨੈਕ ਸਨੈਕਰ ਦੇ ਨਾਲ ਆ।
ਜੀ? ਇੱਕ ਵਾਰੀ ਸਨੈਕਰ ਦੇ ਬਿਲਕੁਲ ਨਾਲ ਦੁਕਾਨ ਆ
ਹਾਂਜੀ, ਦਸ਼ਮੇਸ਼ ਨਗਰ ਦਸ ਨੰਬਰ ਦੇ ਆਪੋਜ਼ਿਟ।
ਜੀ। ਤੇ ਅੱਗੇ ਵੀਰੇ ਆਹੋ
ਆ ਵੀ ਗਿਆਰਾਂ ਜੀ, ਇਹ ਵੀ ਗਿਆਰਾਂ ਜੀ, ਇਹ ਦੋਨੇ ਬੱਤੀ ਬੱਤੀ ਹਜ਼ਾਰ ਰੁਪਈਆ ਜੀ।
ਜੀ ਜੀ ਦੋਨੇ ਬੱਤੀ ਬੱਤੀ ਹਜ਼ਾਰ ਦੇ ਆ।
ਹਾਂਜੀ, ਆਹ ਪਲੈਟੀਨਾ ਆ ਗਿਆ ਜੀ।
ਜੀ ਇਹਨੇ ਇਹਨੇ ਵੀ ਕੰਡੀਸ਼ਨ ਵਧੀਆ ਹਨਾ
ਇਹ ਵੀ ਦੋਨੇ ਵਧੀਆ ਜੀ, ਸਾਰੇ ਵਧੀਆ ਚੀਜ਼ ਹੀ ਲਈਦੀ ਆਪਾਂ।
ਜੀ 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 ਆਹ ਵੀਰੇ ਬਲਟੀਨੇ ਦੋਨੇ,
ਇਹ ਤੇਰਾਂ ਮਾਡਲ, ਇਹ ਪਲੈਟੀਨਾ ਆ ਗਿਆ ਜੀ।
ਇਹ ਪਲੈਟੀਨਾ ਤੇਰਾਂ ਮਾਡਲ। ਆਹ ਵੀਰੇ
ਇਹ ਸਤਾਰਾਂ ਮਾਡਲ ਆ ਗਿਆ ਜੀ।
ਇਹ ਸਤਾਰਾਂ, ਤੇਰਾਂ ਦਾ ਕੀ ਰੇਟ ਆ?
ਤੇਰਾਂ ਦਾ ਵੀਰੇ ਬੱਤੀ ਹਜ਼ਾਰ ਰੁਪਈਆ।
ਸਤਾਰਾਂ ਦਾ
ਸਤਾਰਾਂ ਦਾ ਵੀਰੇ ਹੈਗਾ ਵਾ ਛਿਆਲੀ ਹਜ਼ਾਰ ਰੁਪਈਆ।
ਛਿਆਲੀ ਹਜ਼ਾਰ ਰੁਪਏ। ਆਹ ਵੀਰੇ
ਇਹ ਇੱਕੀ ਮਾਡਲ ਹੈ, ਸੱਠ ਹਜ਼ਾਰ ਰੁਪਈਆ।
ਦੋ ਹਜ਼ਾਰ ਇੱਕੀ ਮਾਡਲ, ਸਿਰਫ ਸੱਠ ਹਜ਼ਾਰ ਰੁਪਏ।
ਹਾਂਜੀ।
ਇਹਦੇ ਚ ਮਾਨਤਾਨ
ਮਾਨਤਾਨ ਹੋਰ ਵੀ ਕਰ ਦਾਂਗੇ ਆਪਾਂ, ਕੋਈ ਚੱਕਰ ਨਹੀਂ ਆ।
ਜੀ, ਮਾਨਤਾਨ ਜੈਨੂਅਨ ਚੀਜ਼ ਹੈ।
ਬਾਕੀ ਜੈਨੂਅਨ ਚੀਜ਼ ਆ ਮਤਲਬ।
ਇਹ ਇਹ ਸਾਰਾ ਓਰੀਜਨਲ ਹੀ ਹੈ ਵੀਰੇ ਜਾਂ ਕਿਤੇ ਕੋਈ ਪਾਰਟ ਕੋਈ ਚੇਂਜ ਹੋਇਆ ਵਾ?
ਹਾਂਜੀ, ਸਾਰਾ ਰੀਜਨਲ ਹੋਵੇ, ਕੋਈ ਚੇਂਜ ਨਹੀਂ ਗਾ ਜੀ, ਜੈਨੂਅਨ।
ਕੋਈ ਚੇਂਜ ਨਹੀਂ, ਕੋਈ ਚੇਂਜ ਨਹੀਂ ਹੋਇਆ ਵਾ। ਤੇ ਅੱਗੇ ਵੀਰੇ ਉਧਰਲੇ ਪਾਸੇ ਵੀ ਦਿਖਾ ਦਈਏ।
ਹਾਂਜੀ ਹਾਂਜੀ ਜ਼ਰੂਰ।
ਤੇ ਆ ਜਾਓ ਜੀ, ਆ ਗਿਆ, ਆ ਗਿਆ। ਆਹ ਵੀਰੇ, ਆਹ ਸਕੂਟਰੀ ਇਹ ਵੀ ਆਪਣੀ ਆ?
ਇਹ ਐਕਟਿਵਾ ਆ ਜਾਂਦੀਆਂ ਜੀ, ਐਕਟਿਵਾ, ਮੈਸਟੋ, ਸਕੂਟਰੀਆਂ ਸਾਰਾ ਆ ਜਾਂਦਾ ਆਪਣੇ ਕੋਲੇ।
ਇਹ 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 ਇਹਦਾ ਕੀ ਪ੍ਰਾਈਸ ਆ?
ਇਹ ਬਾਰਾਂ ਮਾਡਲ ਹੈ, ਤੀਹ ਹਜ਼ਾਰ ਰੁਪਈਆ। ਆਹ ਤੇਰਾਂ ਮਾਡਲ ਆ, ਬੱਤੀ ਹਜ਼ਾਰ ਰੁਪਈਆ ਜੀ।
ਬਾਰਾਂ ਜੀ। ਤੇ ਆ ਇਹਦਾ ਵੀਰੇ,
ਇਹ ਹੈਗੀ ਜੀ ਪੰਦਰਾਂ ਮਾਡਲ ਆ, ਤੇਤੀ ਹਜ਼ਾਰ ਰੁਪਈਆ ਜੀ।
ਇਹ ਇਹ ਇਹਦਾ ਤੇਤੀ ਹਜ਼ਾਰ ਰੁਪਇਆ
ਆਹ ਸਿਲਵਰ ਸਪਲੈਂਡਰ ਆ ਗਿਆ ਜੀ, ਜਿਵੇਂ ਕਈ ਸ਼ੌਕੀਨ ਹੁੰਦੇ ਆ ਐਸ ਅਲਾਏ ਵੀਲ ਦੇ, ਉਹ ਚੀਜ਼ ਆ ਗਈ।
ਜੀ। ਇਹਦੇ ਮਤਲਬ ਵੀ ਉਹ ਐਸ ਵਾਲੇ ਲਾਏ ਲੱਗੇ ਹੋਏ ਆ, ਐਸ ਵਾਲੇ ਲਾਏ ਲੱਗੇ।
ਹਾਂਜੀ ਹਾਂਜੀ।
ਇਹਦਾ ਕੀ ਪ੍ਰਾਈਸ ਰਹੂਗਾ?
ਇਹਦਾ ਜੀ ਅੜਤਾਲੀ ਹਜ਼ਾਰ ਰੁਪਈਆ ਜੀ, ਸੋਲਾਂ ਮਾਡਲ।
ਸੋਲਾਂ ਮਾਡਲ, ਅੜਤਾਲੀ ਹਜ਼ਾਰ ਰੁਪਇਆ।
ਹਾਂਜੀ।
ਅੱਗੇ ਜੀ,
ਇਹ ਪੰਦਰਾਂ ਆ ਗਿਆ ਜੀ, ਛਿਆਲੀ ਹਜ਼ਾਰ ਰੁਪਈਆ।
ਅੱਗੇ ਜੀ ਪਲਸਰ
ਹਾਂਜੀ, ਅੱਜ ਜਿਵੇਂ ਕੋਈ ਪਲਸਰ ਦੇ ਸ਼ੌਕੀਨ ਆ ਜਾਂਦੇ ਘੱਟ ਪੈਸਿਆਂ ਵਾਲੇ, ਵੀਹ ਹਜ਼ਾਰ ਰੁਪਈਆ ਜੀ, ਦਸ ਮਾਡਲ ਆ।
ਜੀ। ਤੇ ਅੱਗੇ ਵੀਰੇ ਆ ਜਿਹੜੇ ਡਬਲ ਡੈਸਕਾਂ ਲੱਗੀਆਂ ਵੀਆਂ,
ਇਹ ਸਤਾਰਾਂ ਮਾਡਲ ਆ ਜੀ, ਏ ਬੀ ਐਸ ਟੈਕਨੋਲੋਜੀ ਵਾਲਾ, ਕੌਂਬੀ ਬ੍ਰੇਕ ਵਾਲਾ।
ਕੰਬੀ ਬ੍ਰੇਕ ਵਾਲਾ, ਇੱਕ ਸੌ ਅੱਸੀ ਸੀਸੀ,
ਹਾਂਜੀ, ਇਹਦਾ ਵੀ ਪੰਜਾਹ ਹਜ਼ਾਰ ਆ ਜੀ।
ਇਹਦਾ ਪੰਜਾਹ ਹਜ਼ਾਰ ਰੁਪਇਆ। ਅੱਗੇ ਵੀਰੇ ਪੈਸਿਆਂ ਦਾ
ਇਹ ਪੈਸ਼ਨ ਆ ਗਿਆ ਜੀ, ਇਹ ਦਸ ਮਾਡਲ 'ਚ ਆ ਗਏ ਜੀ, ਇਹਨਾਂ ਦਾ ਵੀਹ ਹਜ਼ਾਰ ਰੁਪਏ ਦੇ ਦੇ ਦਾਂਗੇ ਆਪਾਂ, ਕੋਈ ਚੱਕਰ।
ਵੀਹ ਹਜ਼ਾਰ ਦਾ ਦੇ ਦਾਂਗੇ।
ਹਾਂਜੀ।
ਹੂੰ ਅੱਗੇ ਵੀਰੇ ਆਹ
ਇਹ ਦਸ ਮਾਡਲ ਆ ਗਿਆ ਜੀ ਸਪਲੈਂਡਰ, ਇਹਦਾ ਤੀਹ ਹੈ।
ਸਪਲੈਂਡਰ ਦਸ ਮਾਡਲ ਆ, ਇਹ ਜੈਨੂਅਨ ਆ।
ਹਾਂਜੀ, ਤੀਹ ਹਜ਼ਾਰ ਰੁਪਈਆ, ਇਹ ਵੀ ਜੈਨੂਅਨ ਆ, ਵਧੀਆ। ਹਾਂਜੀ ਹਾਂਜੀ।
ਤੇ ਆਹ ਵੀਰੇ ਇਹਦਾ ਰੇਟ ਬਿਆਲੀ ਹਜ਼ਾਰ ਰੁਪਇਆ।
ਇਹ ਵੀ ਸੋਲਾਂ ਮਾਡਲ ਆ ਜੀ, ਬਿਆਲੀ ਹਜ਼ਾਰ ਰੁਪਈਆ। ਹਾਂਜੀ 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 ਜੈਨੂਅਨ, ਪਹਿਲੇ ਨਾ, ਫਸਟ ਓਨਰ।
ਇਹ ਜੈਨੂਅਨ ਵਾਲਾ, ਕਿੰਨਵੇਂ ਨਾਂ ਹੈ? ਪਹਿਲੇ ਨਾ। ਆਹ ਵੀਰੇ
ਇਹ ਅਠਾਰਾਂ ਮਾਡਲ ਆ ਗਿਆ, ਅਠਾਰਾਂ,
ਅਠਾਰਾਂ ਮਾਡਲ, ਇਹਦਾ ਵੀਰੇ ਕੀ ਪ੍ਰਾਈਸ ਆ? ਬੱਪੂ ਜੀ ਮਾੜਾ ਹੋ ਜਾਊਗਾ।
ਇਹਦਾ ਚਾਲੀ ਹਜ਼ਾਰ ਰੁਪਈਆ, ਫਸਟ ਓਨਰ ਜੀ।
ਅੱਛਾ, ਇਹ ਫਸਟ ਓਨਰ ਹੀ ਹੈ। ਅੱਗੇ ਜੀ ਪਲੈਟੀਨਾ
ਇਹ ਪਲੈਟੀਨਾ ਆ ਗਿਆ ਜੀ, ਇਹ ਹੈਗਾ ਜੀ ਚੌਦਾਂ ਮਾਡਲ ਆ ਜੀ।
ਚੌਦਾਂ ਮਾਡਲ ਆ। ਇਹਦਾ ਮੈਨੂੰ ਲੱਗਦਾ ਵੀਰੇ ਆ ਚੇਂਜ
ਨਹੀਂ, ਮਾੜਾ ਮੋਟਾ ਪਲਾਸਟਿਕ ਇਹਨਾਂ ਦਾ ਚੇਂਜ ਹੋ ਜਾਂਦਾ ਜੀ ਕੋਈ।
ਹੋ ਹੋ ਜਾਂਦਾ ਕਈ ਵਾਰੀ, ਮੰਨ ਲਾ ਵੀ ਹਨਾ ਡਿੱਗ ਪਿਆ ਜਾਂ ਟੁੱਟ ਗਿਆ ਹਨਾ।
ਬਿਲਕੁਲ ਬਿਲਕੁਲ, ਰਾਈਟ ਰਾਈਟ।
ਹਾਂਜੀ। ਤੇ ਇਹਦਾ ਕੀ ਮਾਡਲ ਵੀਰੇ?
ਇਹ ਚੌਦਾਂ, ਕਿੰਨੇ ਪੈਸੇ ਗਏ ਇਹਦੇ ਜੀ? ਸੈਂਤੀ ਹਜ਼ਾਰ ਰੁਪਇਆ ਮੰਗਦੇ।
ਸੈਂਤੀ ਹਜ਼ਾਰ ਰੁਪਏ। ਅੱਗੇ ਪੈਸ਼ਨ ਦਾ ਵੀਰੇ
ਇਹ ਪੈਸ਼ਨ ਆ ਗਿਆ ਜੀ, ਗਿਆਰਾਂ ਮਾਡਲ ਆ, ਬਾਈ ਹਜ਼ਾਰ ਰੁਪਇਆ ਦਾ।
ਬਾਈ ਹਜ਼ਾਰ ਰੁਪਏ।
ਹਾਂਜੀ।
ਅੱਗੇ ਜੀ
ਇਹ ਦਸ ਮਾਡਲ ਆ ਗਿਆ ਜੀ, ਇਹ ਆਪਣੇ ਜਿਵੇਂ ਮੰਨ ਲਓ ਸਰਕਾਰੀ ਪਲੇਟਾਂ ਲੱਗੀਆਂ, ਮੋਗੇ ਨਾਮ ਆ ਆਪਣੇ।
ਅੱਛਾ, ਮੋਗੇ ਦੇ ਨਾਲ ਹੀ।
ਹਾਂਜੀ, ਬੀਮਾ ਪ੍ਰਦੂਸ਼ਣ ਸਾਰਾ ਕੁਝ ਹੈਗਾ ਇਹਦਾ, ਟਾਇਰ ਦੋਨੇ ਨਵੇਂ ਆ।
ਓਕੇ ਜੀ
ਇਹਦੀ ਵੀਹ ਹਜ਼ਾਰ ਰੁਪਇਆ ਡਿਮਾਂਡ ਆ ਜੀ ਸਾਰੀ।
ਜੀ। ਤੇ ਅੱਗੇ ਵੀਰੇ
ਇਹ ਨੌ ਮਾਡਲ ਹੈ ਜੀ, ਇਹਨਾਂ ਦੀ ਅਠਾਰਾਂ ਹਜ਼ਾਰ ਰੁਪਇਆ ਡਿਮਾਂਡ ਆ।
ਇਹਦੀ ਅਠਾਰਾਂ ਹਜ਼ਾਰ ਰੁਪਇਆ ਡਿਮਾਂਡ ਆ।
ਹਾਂਜੀ।
ਤੇ ਵੀਰੇ ਹੈ ਮੰਨ ਲਾ ਵੀ ਐਤਵਾਰ ਨੂੰ ਆਪਾਂ ਇੱਥੇ ਲੱਗਦੇ ਆ ਜੀ,
ਐਤਵਾਰ ਵੀਰੇ ਇੱਥੇ ਲੱਗਦੇ ਆ ਆਪਣੇ ਪੰਜ ਬੋਤਾਂ ਕੋਲੇ। ਹਾਂਜੀ, ਬਾਕੀ ਦਿਨਾਂ 'ਚ ਹੋਈਦਾ ਅੰਮ੍ਰਿਤਸਰ ਰੋਡ ਤੇ, ਸਨੈਕਰ ਦੇ ਨਾਲ ਦੁਕਾਨ ਆ ਆਪਣੀ।
ਅੰਬਰਸਰ ਸਨੈਕਰ ਦੇ ਨਾਲ ਬਿਲਕੁਲ ਦੁਕਾਨ ਆ ਬਾਈ ਹੁਣਾਂ ਦੀ। ਪਰ ਐਤਵਾਰ ਨੂੰ ਬਾਈ ਹੁਣੀ ਮੰਨ ਲਾ ਜਿਹੜਾ ਆਪਾਂ ਲੁਧਿਆਣੇ ਵੱਲੋਂ ਰੋਡ ਆਉਣੇ ਆ, ਬੱਸ ਸਟੈਂਡ ਵਾਲੀ ਨੂੰ ਜਾਣ ਲੱਗਦੇ ਆ, ਐਂਟਰ ਕਰਨ ਤੋਂ ਪਹਿਲਾਂ ਹੀ ਮੰਨ ਲਾ
ਹਾਂਜੀ, ਐਂਟਰ ਕਰਨ ਤੋਂ ਪਹਿਲੇ ਹੀ ਆ ਬੱਸ ਸਟੈਂਡ।
ਪੰਜ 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 ਬੁੱਤ ਵੱਜਦੇ ਜੀ,
ਪੰਜ ਬੁੱਤ ਵੱਜਦੇ ਆ ਜੀ, ਜਿੱਥੇ ਮੰਨ ਲਾ ਵੀ ਆਪਣੇ ਸ਼ਹੀਦਾਂ ਦੇ ਬੁੱਤ ਲੱਗੇ ਹੋਏ, ਤੇ ਉਹ ਉਹਦੇ ਨਾਲ ਬਾਈ ਹੁਣਾਂ ਦੀ ਬਿਲਕੁਲ ਸ਼ਾਪ ਆ।
ਸ਼ਹੀਦਾਂ ਦੇ ਬੁੱਤ ਆ ਜੀ।
ਤੇ ਵੀਰੇ ਇੱਕ ਵਾਰੀ ਆਪਦਾ ਨੰਬਰ ਬੋਲ ਦਿਓ ਤੇ ਆਪਣੀ ਦੁਕਾਨ ਦਾ ਐਡਰੈਸ ਵੀ ਬੋਲ ਦਿਓ
ਹਾਂਜੀ, ਆਪਣਾ ਨੰਬਰ ਹੈਗਾ ਜੀ ਤਿਰਾਸੀ ਛੇ ਸੌ ਤਿੰਨ ਚੌਵੀ ਨੌ ਸੌ ਚਾਰ। ਦੁਕਾਨ ਦਾ ਆਪਣਾ ਐਡਰੈਸ ਹੈਗਾ ਜੀ ਅੰਮ੍ਰਿਤਸਰ ਰੋਡ ਤੇ ਸਨੈਕਰ ਦੇ ਨਾਲ ਬਿਲਕੁਲ ਖਹਿਰਾ ਮਾਰਕੀਟ 'ਚ ਤਿੰਨ ਨੰਬਰ ਦੁਕਾਨ ਆ ਵੀਰੇ। ਜਦੋਂ ਮਰਜ਼ੀ ਤੁਸੀਂ ਆ ਸਕਦੇ ਆ ਸੇਮ ਡੇ 'ਚ। ਸੰਡੇ ਨੂੰ ਸਿਰਫ ਇੱਥੇ ਮੰਡੀ ਹੁੰਦੀ ਆ ਆਪਣੀ।
ਜੀ। ਬਾਈ ਹੁਣੀ ਛੇ ਮਹੀਨਿਆਂ ਦੀ ਗਾਰੰਟੀ ਲੈਂਦੇ ਆ, ਕੋਈ ਇੱਕ ਦਿਨ ਦੀ ਕੋਈ ਇੱਕ
ਬਿਲਕੁਲ, ਕਾਗਜ਼ ਪੱਤਰ ਦੀ ਫੁੱਲ ਗਰੰਟੀ। Sonu auto deal Amritsar road.
ਕੋਈ ਇੱਕ ਦਿਨ ਦੀ ਨਹੀਂ ਗਾਰੰਟੀ ਲੈਂਦਾ, ਤੇ ਬਾਈ ਹੁਣੀ ਛੇ ਮਹੀਨਿਆਂ ਦੀ ਗਾਰੰਟੀ ਲੈਂਦਾ। ਕੋਈ ਕ੍ਰਾਈਮ ਹੋਇਆ ਹੈ, ਕੋਈ ਪੁਲਿਸ ਰਿਕਾਰਡ 'ਚ ਖਰਾਬ ਹੋਵੇ, ਮਤਲਬ ਵੀ ਛੇ ਮਹੀਨਿਆਂ ਦੀ ਗਾਰੰਟੀ ਲੈਂਦਾ ਇਦਾਂ ਨਾ ਬਾਈ।
ਬਿਲਕੁਲ ਬਿਲਕੁਲ ਵੀਰੇ,
ਤੇ ਜਿਹੜਾ ਵੀਡੀਓ ਸ਼ੇਅਰ ਕਰਕੇ ਉਹ ਤੁਹਾਨੂੰ ਸ਼ੇਅਰ ਕਰਕੇ ਕੀਤੀ ਹੋਈ ਵੀਡੀਓ ਦਿਖਾਉਣ, ਇੱਕ ਹਜ਼ਾਰ ਰੁਪਇਆ ਤੁਹਾਨੂੰ ਹੋਰ ਲੈਸ ਕਰਾਤਾ ਹੈ।
ਉਹਨੂੰ ਹਜ਼ਾਰ ਰੁਪਈਆ ਲੈਸ ਹੋਰ ਕਰਾਂਗੇ ਜੀ।
ਵੀਡੀਓ ਸ਼ੇਅਰ ਕਰਕੇ ਆ ਜਾਓ, ਮੋਟਰਸਾਈਕਲ ਦੇ ਹੱਥ ਧਰ ਦਿਓ, ਸਕਰੀਨਸ਼ਾਟ ਭਲਾ ਬਾਈ ਨੂੰ ਬਾਅਦ ਚ ਦਿਖਾ ਦਿਓ ਵੀ ਆਹ ਹਜ਼ਾਰ ਰੁਪਇਆ ਬਾਈ ਹੋਰ ਦੇ ਦਿਓ।
ਬਿਲਕੁਲ ਜੀ, ਬਿਲਕੁਲ ਠੀਕ, ਕੋਈ ਚੱਕਰ ਨਹੀਂ।
ਧੰਨਵਾਦ ਵੀਰੇ ਤੇਰਾ।
ਓਕੇ ਜੀ, ਕੋਈ ਗੱਲ ਠੀਕ।